ਅੱਜ ਆਪਾਂ ਤੁਹਾਨੂੰ ਸ਼ਹਿਰ ਮਲੇਰਕੋਟਲੇ ਦੀ ਸਭ ਤੋਂ ਸਸਤੀ ਸੂਟਾਂ ਦੀ ਦੁਕਾਨ ਦੇ ਉੱਪਰ ਲੈ ਕੇ ਚੱਲਦੇ ਹਾਂ, ਜਿੱਥੋਂ ਤੁਸੀਂ ਅਨਾਰਕਲੀ, ਲਹਿੰਗੇ ਤੇ ਹੈਂਡਵਰਕ ਦੇ ਹੈਵੀ ਸੂਟ ਮਾਰਕੀਟ ਤੋਂ ਬਹੁਤ ਹੀ ਘੱਟ ਰੇਟਾਂ ਤੇ ਲੈ ਸਕਦੇ ਹੋ। ਤੁਸੀਂ ਪਹੁੰਚਣਾ ਸ਼ਹਿਰ ਮਲੇਰਕੋਟਲਾ, ਤੇਲੀਆ ਵਾਲੇ ਬਾਜ਼ਾਰ, ਬੁੱਲੇ ਸ਼ਾਹ ਤੋਤਿਆਂ ਵਾਲੇ ਦੀ ਹੱਟੀ ਤੇ। ਆਜੋ, ਤੁਹਾਨੂੰ ਸਾਰੀ ਅੱਜ ਆਪਾਂ ਨੇ ਇਹਦੀ ਕਲੈਕਸ਼ਨ ਦਿਖਾਈਏ।
ਕਢਾਈ ਵਾਲਾ ਸੂਟ ਹੈ, ਕਰੇਪ ਦਾ 5 ਮੀਟਰ।
ਠੀਕ ਆ ਵੀਰੇ। ਹਾਂਜੀ।
ਇਹ ਆਪਣਾ 250 ਤੋਂ ਸਟਾਰਟ ਹੈ ਜੀ, ਪਿਓਰ ਨੈਚੁਰਲ ਕਰੇਪ ਤੇ ਜੀ।
ਓਕੇ ਜੀ।
ਹੁਣ ਨੇਲ ਲੈਣ ਲਾਉਣ ਨੂੰ ਇਹ ਲਾ ਸਕਦੇ ਹੋ ਤੁਸੀਂ।
ਓਕੇ ਜੀ।
ਇਹਦੀ ਰੇਂਜ 550 ਰੁਪਏ ਰਹਿਣ ਵਾਲੀ।
ਲਓ ਜੀ।
ਪਿਓਰ ਗਲਾਸ ਔਰਗੈਂਜਾ ਜੀ, ਵਿਸਕੋਸ ਨਾਲ ਹੈਂਡ ਵਰਕ ਜੀ। ਇਹ 2150 ਦੀ ਰੇਂਜ 'ਚ ਹੈ ਜੀ ਡਿਜ਼ਾਈਨ ਹੈ।
ਹਾਂਜੀ।
ਆਹ ਚੀਜ਼ ਹੈ ਜੀ ਆਈਟਮ ਆਪਣੇ ਕੋਲ, ਇਹ ਰੈਡੀਮੇਡ ਸਟਿਚ ਹੁੰਦੀ ਹੈ ਜੀ, ਫ੍ਰੀ ਸਾਈਜ਼। ਆਹ ਦੇਖੋ, ਮੋਰ ਵਾਲਾ ਡਿਜ਼ਾਈਨ ਹੈ ਜੀ, ਮੋਰ ਬਣਾਇਆ, ਅਨਾਰਕਲੀ ਕਹਿੰਦੇ ਨੇ ਜੀ ਇਹਨੂੰ।
ਓਕੇ ਜੀ।
ਦਾ ਸੂਟ ਆ ਗਿਆ ਜੀ।
ਹਾਂਜੀ।
ਆ ਬਾਜੂ ਆ ਗਿਆ ਇੱਧਰ ਸਾਈਡ ਤੇ।
ਲਓ ਜੀ।
ਦੇਖੋ, ਆਹ ਨਾਲ ਲਹਿੰਗਾ ਬਣਿਆ ਜੀ ਪ੍ਰੋਪਰ ਸਟਿਚਡ ਤੋਂ ਵਾਇਰਲ ਡਿਜ਼ਾਈਨ ਹੈ ਜੀ ਇਹ।
ਠੀਕ। ਓਕੇ ਜੀ।
ਪਿਓਰ ਵਿਸਕੋਸ ਚ ਹੈ ਜੀ ਡਿਜ਼ਾਈਨ। ਆਹ ਲਓ, ਚੈੱਕ ਕਰੋ ਜੀ ਫਰੰਟ।
ਲਓ ਜੀ।